ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਅੱਜ ਪਹਿਲਾ ਦੀਵਾਨ ਆ, ਤਾਂ ਪਹਿਲੇ ਦੀਵਾਨ ਤੇ ਜਿਹੜੀਆਂ ਸੰਗਤਾਂ ਦਾ ਜਿਹੜਾ ਹੜ੍ਹ ਆਇਆ ਹੋਇਆ, ਲੱਖਾਂ ਦੇ ਹਿਸਾਬ ਨਾਲ ਜਿਹੜੀ ਸੰਗਤ ਹੈ ਉਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਨੂੰ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਉੱਥੇ ਹੀ ਇੱਕ ਜਿਹੜੀ ਕਹਿ ਦਈਏ ਕਿ ਸਰਕਾਰ ਦੀ ਕਾਰਗੁਜ਼ਾਰੀ ਸਾਹਮਣੇ ਆਈ ਹੈ ਕਿ ਸੰਗਤ ਦੇ ਆਉਣ ਵਾਲੀਆਂ ਸੜਕਾਂ ਜਿਹੜੀਆਂ ਪਿਛਲੇ ਦਿਨੀ ਜਿਹੜੇ ਬਿਆਨ ਆਉਂਦੇ ਨੇ ਕਿ ਅਸੀਂ ਜਿਹੜੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ, ਸੰਗਤ ਨੂੰ ਹਰ ਸਹੂਲਤ ਮਿਲੂਗੀ, ਪਰ ਉੱਥੇ ਹੀ ਜੇ ਗੱਲ ਕਰ ਲਈਏ ਕਿ ਡੇਰਾ ਮੀਰ ਮੀਰਾਂ ਦਾ ਜਿਹੜਾ ਰੋਡ ਹੈ, ਉਸ ਡੇਰੇ ਨੂੰ ਜਾਣ ਵਾਲਾ ਜਿਹੜਾ ਡੇਰੇ ਤੋਂ ਸਰਹੰਦ ਨੂੰ ਆਉਣ ਵਾਲਾ ਰੋਡ ਹੈ, ਉਹ ਰੋਡ ਬਿਲਕੁਲ ਖਸਤਾ ਹਾਲਤ ਸੀ। ਤਾਂ ਇਸ ਹਾਲਤ ਦੇ ਵਿੱਚ ਜਿਹੜੀ ਸੰਗਤ ਹੈ ਉਹ ਤੁਰ ਕੇ ਆਉਂਦੀ ਸੀ, ਪੈਦਲ ਯਾਤਰਾ ਕਰਦੀ ਸੀ, ਤਾਂ ਉਹਨਾਂ ਨੂੰ ਤੁਰਨ ਦੇ ਵਿੱਚ ਦਿੱਕਤ ਆਉਂਦੀ ਸੀ। ਤਾਂ ਇਸ ਦਿੱਕਤ ਨੂੰ ਜਿਹੜੇ ਕੋਟਲਾ ਡਡਹੇੜੀ ਦੇ ਨੌਜਵਾਨ ਨੇ ਉਹ ਦੇਖਦੇ ਨੇ, ਤਾਂ ਉਹਨਾਂ ਦੇ ਵੱਲੋਂ ਇੱਕ ਵੱਖਰਾ ਜਿਹੜਾ ਉਪਰਾਲਾ ਕੀਤਾ ਜਾਂਦਾ, ਜਿੱਥੇ ਸੰਗਤਾਂ ਦੇ ਵੱਲੋਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਲੰਗਰ ਦੀਆਂ ਟਰਾਲੀਆਂ ਆਉਂਦੀਆਂ ਨੇ, ਵੱਖਰੇ ਵੱਖਰੇ ਜਿਹੜੇ ਤੌਰ ਤੇ ਲੰਗਰ ਲਾਏ ਜਾਂਦੇ ਨੇ, ਵੱਖ-ਵੱਖ ਸੇਵਾ ਨਿਭਾਈਆਂ ਜਾਂਦੀਆਂ ਨੇ, ਉੱਥੇ ਹੀ ਜਿਹੜੇ ਕੋਟਲਾ ਡਡਹੇੜੀ ਦੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਵੀ ਇੱਕ ਵੱਖਰੀ ਸੇਵਾ ਨਿਭਾਈ ਗਈ ਹੈ। ਜਿਹੜੀ ਸੰਗਤ ਡੇਰਾ ਮੀਰ ਮੀਰਾਂ ਦੇ ਰੋਡ ਤੋਂ ਸਰਹੰਦ ਫਤਿਹਗੜ੍ਹ ਸਾਹਿਬ ਨੂੰ ਨਤਮਸਤਕ ਹੋਣ ਆਉਂਦੀ ਸੀ, ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਉਹਨਾਂ ਨੌਜਵਾਨਾਂ ਦੇ ਵੱਲੋਂ ਸੜਕ ਤੇ ਪਏ ਖੱਡਿਆਂ ਨੂੰ ਜਿਹੜਾ ਉਹ ਭਰਿਆ ਗਿਆ। ਟਰਾਲੀਆਂ ਜਿਹੜੀਆਂ ਲੈ ਕੇ ਮਿੱਟੀ ਦੀਆਂ ਟਰਾਲੀਆਂ ਨਾਲ ਜਿਹੜੀਆਂ ਕਹਿ ਦਈਏ ਕਿ ਉਹ ਖੱਡੇ ਭਰੇ ਗਏ ਨੇ ਸੜਕ ਤੇ, ਜਿਹੜਾ ਕਹਿ ਦਈਏ ਕਿ ਇੱਕ ਉਹਨਾਂ ਨੂੰ ਤੁਰਨ ਦੇ ਵਿੱਚ ਸੰਗਤ ਨੂੰ ਕੋਈ ਤਕਲੀਫ ਨਾ ਹੋਵੇ, ਇਸ ਕਰਕੇ ਉਹਨਾਂ ਦੇ ਵੱਲੋਂ ਜਿਹੜੀ ਸੜਕ ਹੈ ਉਸ ਨੂੰ ਪੂਰੀ ਤਰ੍ਹਾਂ ਜਿਹੜਾ ਰਿਪੇਅਰ ਕੀਤਾ ਗਿਆ। ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਨੇ ਇਹ ਸੜਕਾਂ ਬਣਾਉਣੀਆਂ ਸੀਗੀਆਂ। ਲਗਾਤਾਰ ਜਿਹੜੇ ਐਮਐਲਏ ਫਤਿਹਗੜ੍ਹ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੇ ਵੀ ਬਿਆਨ ਆਉਂਦੇ ਨੇ ਕਿ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਨਜ਼ਦੀਕੀ ਸੜਕਾਂ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਜਿਹੜਾ ਉਹ ਬਣਾ ਦਿੱਤਾ ਗਿਆ। ਪਿਛਲੇ ਦਿਨੀ ਜਿਹੜੇ ਉਹਨਾਂ ਦੇ ਵੱਲੋਂ ਇੱਕ ਜਿਹੜਾ ਸਰਹੰਦ ਤੋਂ ਫਤਿਹਗੜ੍ਹ ਸਾਹਿਬ ਨੂੰ ਰੋਡ ਜਾਂਦਾ, ਉੱਥੇ ਵੀ ਜਿਹੜਾ ਕੰਮ ਕਰਦੇ ਹੋਏ Video ਪਾਈ ਜਾਂਦੀ ਹੈ ਕਿ ਅਸੀਂ ਸਾਰੇ ਰੋਡ ਬਣਾ ਦਿੱਤੇ ਗਏ ਨੇ, ਪੁਖਤਾ ਪ੍ਰਬੰਧ ਜਿਹੜੇ ਸੰਗਤ ਦੇ ਲਈ ਸਹੂਲਤਾਂ ਨੇ ਉਹਨਾਂ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਪਰ ਇੱਥੇ ਜਿਹੜੀ ਇਦਾਂ ਦੀਆਂ Video ਸਾਹਮਣੇ ਆਉਣੀਆਂ ਕਿ ਸੰਗਤ ਨੂੰ ਆਉਣ ਦੇ ਵਿੱਚ ਦਿੱਕਤ ਹੋਣੀ, ਤਾਂ ਜਿਹੜੇ ਇਲਾਕੇ ਦੇ ਨੌਜਵਾਨਾਂ ਨੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਖੁਦ ਇਹ ਉਪਰਾਲਾ ਕਰਨਾ ਕਿਤੇ ਨਾ ਕਿਤੇ ਸਰਕਾਰ ਤੇ ਜਿਹੜੇ ਸਵਾਲ ਨੇ ਉਹ ਜ਼ਰੂਰ ਖੜੇ ਕਰਦਾ ਕਿ ਸਰਕਾਰ ਆਪਣੇ ਕੰਮਾਂ ਦੇ ਵਿੱਚ ਜਿਹੜੀ ਇਹ ਕਹਿ ਦਈਏ ਕਿ ਪੂਰਨ ਤੌਰ ਤੇ ਜਿਹੜਾ ਇੱਕ ਕਾਰਗੁਜ਼ਾਰੀ ਆ ਉਹ ਨਹੀਂ ਨਿਭਾ ਸਕੀ, ਜਿਹੜਾ ਉਹਨਾਂ ਦਾ ਕੰਮ ਹੈ ਉਸ ਤੇ ਪੂਰੀ ਨਹੀਂ ਉਤਰ ਸਕੀ ਪੰਜਾਬ ਸਰਕਾਰ, ਕਿਉਂਕਿ ਇਹ ਜਿਹੜੇ ਕੰਮ ਨੇ ਸੜਕਾਂ ਦੀ ਮੁਰੰਮਤ ਹੈ ਜਾਂ ਲਾਈਟਾਂ ਦਾ ਪ੍ਰਬੰਧ ਹੈ, ਉਹ ਕੁਝ ਦਿਨ ਪਹਿਲਾਂ ਹੋ ਜਾਣਾ ਚਾਹੀਦਾ, ਪੂਰਾ ਹੋ ਜਾਣਾ ਚਾਹੀਦਾ। ਹੁਣ ਅਸੀਂ ਦੇਖਿਆ ਸੀਗਾ ਜਿਹੜੀਆਂ ਸਰਹੰਦ ਰੋਡ ਤੇ ਸੜਕਾਂ ਦੇ ਕਿਨਾਰੇ ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹਨਾਂ ਨੂੰ ਵੀ ਆ ਹੁਣ ਰਿਪੇਅਰ ਕਰਦੇ ਹੋਏ ਨਜ਼ਰ ਆਏ ਸੀ, ਪਰ ਸੜਕਾਂ ਤੇ ਜਿਹੜੀਆਂ ਆਵਾਜਾਈ ਆ ਉਹ ਹੁਣ ਵੱਧਦੀ ਜਾ ਰਹੀ ਹੈ। ਜਿਹੜਾ ਮੇਨ ਕਹਿ ਦਈਏ ਕਿ ਰੂਟ ਡਿਵਰਟ ਕੀਤੇ ਗਏ ਨੇ, ਤਾਂ ਜਿਹੜਾ ਡੇਰਾ ਮੀਰ ਮੀਰਾ ਰੋਡ ਆ ਉੱਥੇ ਵੀ ਰੋਡ ਜਿਹੜਾ ਉਹ ਡਿਵਰਟ ਕੀਤਾ ਹੋਇਆ, ਉੱਥੇ ਦੀ ਆਵਾਜਾਈ ਵੀ ਬਹੁਤ ਆ। ਸੰਗਤ ਜਿਹੜੀ ਹੈ ਉਹ ਪੈਦਲ ਯਾਤਰਾ ਕਰਦੀ ਹੋਈ ਵੀ ਜਿਹੜੀ ਕਾਫੀ ਜ਼ਿਆਦਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਆਉਂਦੀ ਆ। ਉੱਥੇ ਜਿਹੜੇ ਕਹਿ ਦਈਏ ਕਿ ਬੱਚੇ ਤੁਰ ਕੇ ਆਉਂਦੇ ਨੇ, ਪੈਦਲ ਸੰਗਤ ਤੁਰ ਕੇ ਆਉਂਦੀ ਹੈ, ਉਹਨਾਂ ਦੇ ਲਈ ਕਿਤੇ ਨਾ ਕਿਤੇ ਇਹ ਜਿਹੜਾ ਰੋਡ ਹੈ ਉਹ ਦਿੱਕਤ ਜ਼ਰੂਰ ਦਿੰਦਾ ਸੀ। ਤਾਂ ਹੁਣ ਕੋਟਲਾ ਡਡਹੇੜੀ ਦੇ ਨੌਜਵਾਨਾਂ ਦੇ ਵੱਲੋਂ ਇਹ ਵੱਖਰਾ ਉਪਰਾਲਾ ਕੀਤਾ ਗਿਆ। ਸਰਕਾਰ ਦੀ ਮਦਦ ਨਾ ਲੈ ਕੇ ਉਹਨਾਂ ਦੇ ਵੱਲੋਂ ਖੁਦ ਜਿਹੜਾ ਉਹ ਰੋਡ ਹੈ ਉਸ ਨੂੰ ਰਿਪੇਅਰ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਉਹ ਆਪਣੀ ਕਹਿ ਦਈਏ ਕਿ ਇੱਕ ਸੇਵਾ ਨਿਭਾਉਂਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ।
ਹਰਵਿੰਦਰ ਸਿੰਘ ਬਾਈ ਜੀ ਨਾਮ ਆ।
ਤੇ ਕਿੱਦਾਂ ਵੀਰ ਜੀ ਆਪਣੇ ਦਿਲ 'ਚ ਆਇਆ ਵੀ ਸੜਕ ਦਾ ਕੰਮ ਤਾਂ ਸਰਕਾਰਾਂ ਦਾ ਹੁੰਦਾ, ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ?
ਹਾਂਜੀ ਬਾਈ ਜੀ, ਇੱਥੇ ਰੋਜ਼ ਇੱਥੇ ਕਾਫੀ ਪਿੰਡਾਂ ਨੂੰ ਜੁੜੀ ਹੋਈ ਆ ਸੜਕ, ਕਾਫੀ ਟੁੱਟੀ ਪਈ ਸੀਗੀ ਇਹ ਤੇ ਪੈਦਲ ਆਉਂਦੀ ਹੈ ਕਾਫੀ ਯਾਤਰਾ। ਹੁਣ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਕਰਕੇ ਹੁਣ ਕਾਫੀ ਜਾਣੇ ਆਉਂਦੇ ਨੇ ਤੇ ਇੱਥੇ ਆਵਾਜਾਈ ਮੇਨ ਇੱਧਰ ਨੂੰ ਆ,
ਆਵਾਜਾਈ ਮੇਨ ਇੱਧਰ ਨੂੰ ਜਿੰਨੀ ਮੇਨ ਗੋਬਿੰਦਗੜ੍ਹ ਤੋਂ ਆਉਂਦੀ ਆ, ਅਮਲੋਹ ਤੋਂ ਆਉਂਦੇ ਆ, ਜਿੰਨੀ ਸੰਗਤ ਆਉਂਦੀ ਆ, ਮੇਨ ਆਵਾਜਾਈ ਇੱਧਰ ਨੂੰ ਆ।
ਹੂੰ ਹੂੰ
ਤੇ ਇਹਦਾ ਚਲੋ ਇਹ
ਤੇ ਨੌਜਵਾਨਾਂ ਵੱਲੋਂ ਮਿਲ ਕੇ ਪਿੰਡ ਕੋਟਲਾ ਰੇੜੀ ਦੇ ਸਾਰੇ ਨੌਜਵਾਨਾਂ ਸਾਡੇ ਵੱਲੋਂ ਮਿਲ ਕੇ ਇਹ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਸੀਗਾ।
ਤੇ
ਤੇ ਮੁੰਡੇ ਨੇ ਆਪਣੇ ਇਕੱਠੀ ਕਰਕੇ ਮਾਇਆ ਤੇ ਲੈ ਕੇ ਆਇਆ ਇਹ ਗੋਬਿੰਦਗੜ੍ਹ ਤੋਂ ਭਰ ਕੇ।
ਠੀਕ ਹੈ, ਅੱਛਾ।
ਤੇ ਹੁਣ ਪਾ ਰਹੇ ਆ ਜੀ ਇਹ ਮਿੱਟੀ।
ਤੇ ਇਹ ਕਹਿੰਦਾ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਆ, ਪਰ
ਬਣਦੀ ਆ ਜੀ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦਾ, ਪਰ ਹੁਣ
ਜ਼ਿੰਮੇਵਾਰੀ ਚਲੋ
ਕੋਈ ਸਰਕਾਰਾਂ ਨੂੰ ਬੇਨਤੀ, ਕੋਈ ਮੈਸੇਜ ਲਾਉਣਾ ਚਾਹੁੰਦੇ ਆ?
ਬੇਨਤੀ ਹੈ ਜੀ ਇਹੀ ਬਸ ਵੀ ਜੋ ਵੀ ਇਹ ਅਸੀਂ ਤਾਂ ਚਲੋ ਇੱਕ ਆਹ ਵਾਲੀ ਸੜਕ ਤਾਂ ਆਪਣੀ ਭਾਰਤੀ ਜਿਹੜੀ, ਹੋਰ ਕਾਫੀ ਬਹੁਤ ਟੁੱਟੀਆਂ ਪਈਆਂ ਨੇ
ਵੀ ਬੇਨਤੀ ਤਾਂ
ਸੜਕਾਂ ਸਾਰੀਆਂ ਹੀ ਲਗਭਗ ਟੁੱਟੀਆਂ ਹੋਈਆਂ ਸੀ
ਸੜਕਾਂ, ਸਾਰੀਆਂ ਲਗਭਗ ਟੁੱਟੀਆਂ ਵਾ। ਬੇਨਤੀ ਹੈ ਵੀ ਬਸ ਵੀ ਵੀ
ਵੀ ਬੇਨਤੀ ਤਾਂ ਇਹੀ ਆ ਜੀ ਵੀ ਆਪਣੀ ਸ਼ਹੀਦੀ ਜੋੜ ਮੇਲੇ ਤੋਂ ਨਾ ਪਹਿਲਾਂ ਵੀ ਜਿੰਨੀਆਂ ਵੀ ਆਪਣੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ, ਜਿੰਨੀਆਂ ਵੀ ਫਤਿਹਗੜ੍ਹ ਸਾਹਿਬ ਨੂੰ ਲੱਗਦੀਆਂ, ਉਹ ਸਾਰੀਆਂ ਇੱਕ ਵਾਰ ਮੁਰੰਮਤ ਹੋ ਜਾਣੀ ਚਾਹੀਦੀ ਆ। ਹੁਣ ਕਈ ਸੜਕਾਂ ਤਾਂ ਹੋ ਗਈਆਂ, ਕਈ ਸੜਕਾਂ ਰਹਿ ਗਈਆਂ, ਹੁਣ ਇਹ ਮੇਨ ਸੜਕ ਆ ਜੀ, ਇਹੀ ਹੋਈ ਨਹੀਂ ਹੈਗੀ ਤੇ ਬਹੁਤ ਸੰਗਤ ਨੂੰ ਵੀ ਪਰੇਸ਼ਾਨੀ ਆ ਰਹੀ ਆ।
ਹੋ ਜਾਣੀ ਰਹਿ ਗਈਆਂ।
ਤਾਂ ਫਿਰ ਹਾਰ ਕੇ ਹਾਂਜੀ
ਤੇ ਐਕਸੀਡੈਂਟ ਹੋਣ ਦੇ ਬਹੁਤ ਚਾਂਸ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਨੇ ਜੀ, ਧੁੰਦ ਕਰਕੇ ਵੀ ਆ।
ਆ ਧੁੰਦ ਪੈ ਜਾਂਦੀ ਆ, ਚਲੋ ਐਂ ਤਾਂ ਕੁਝ ਲਾਏ ਵੀ ਹੋਏ ਆ ਰਿਫਲੈਕਟਰ।
ਹਾਂਜੀ ਹਾਂਜੀ। ਤੇ ਇਹ ਇਹ ਵੀ ਆਪਾਂ ਆਪਾਂ ਲਾਏ ਆ, ਇਹ ਜਿਹੜੇ ਲਾਏ ਆ?
ਨਹੀਂ ਨਹੀਂ ਜੀ, ਇਹ ਤਾਂ ਇਹਨਾਂ ਨੇ ਪਿੰਡ ਵਾਲਿਆਂ ਨੇ ਪਿੰਡ ਵਾਲਿਆਂ ਨੇ
ਇਹ ਵੀ ਮੁੰਡੇ ਨੌਜਵਾਨ ਸੀਗੇ, ਇਹ ਵੀ ਪਿੰਡ ਵਾਲੇ
ਅੱਛਾ, ਪਿੰਡ
ਉਹ ਲਾਏ ਆ ਜੀ।
ਮੁੰਡੇ ਨੌਜਵਾਨ ਲਾ ਕੇ ਗਏ ਨੇ ਜੀ।
ਵਾਲਿਆਂ ਨੇ ਮਿਲ ਕੇ ਲਾਏ ਆ।